ਵੇਖੋ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ ਤੇ ਸੰਯੁਕਤ ਮੋਰਚੇ ਦਾ ਮੈਂਬਰ ਵੀ ਹਾਂ। ਜਿਹੜੀ ਮੋਦੀ ਸਰਕਾਰ ਨੇ ਤੇਰਾਂ ਮਹੀਨੇ ਸਾਡੇ ਤੇ ਜ਼ੁਲਮ ਉਠਾਇਆ ਦਿੱਲੀ 'ਚ ਤੇ ਅੱਜ ਇਹ ਪੰਜਾਬ 'ਚ ਵੋਟਾਂ ਮੰਗਣ ਆਇਆ, ਇਹ ਇਹਨਾਂ ਇਹਦਾ ਇਹ ਜਵਾਬ ਆ ਵੀ ਇਹ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਆਏ ਆ ਬੀਜੇਪੀ ਵਾਲੇ? ਇਹਨਾਂ ਦਾ ਵੋਟ ਦਾ ਹੱਕ ਬਣਦਾ ਹੀ ਨਹੀਂ। ਜਿਹੜੇ ਇੱਥੇ ਪੰਜਾਬ ਦੇ ਰਹਿਣ ਵਾਲੇ ਲੋਕ ਜਿਹੜੇ ਇੱਥੇ ਇਹਨਾਂ ਨੂੰ ਬੁਲਾ ਰਹੇ ਆ, ਇਹਨਾਂ ਦੀਆਂ ਰੈਲੀਆਂ ਕਰਾ ਰਹੇ ਆ, ਉਹਨਾਂ ਲੋਕਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜਿਹੜੇ ਸਾਢੇ ਸੱਤ ਸੌ ਉੱਥੇ ਕਿਸਾਨ ਸ਼ਹੀਦ ਹੋਇਆ ਤੇਰਾਂ ਮਹੀਨੇ ਸੜਕਾਂ ਤੇ ਬਹਿ ਕੇ, ਉਹਨਾਂ ਦਾ ਕੀ ਕਸੂਰ ਸੀ? ਜੇ ਜਿਹੜਾ ਸਾਡਾ ਵੀਰ ਸ਼ੁਭਕਰਨ, ਜਿਹਨੂੰ ਸਿਰ 'ਚ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਇਹ ਆਪਣੇ ਬਾਰਡਰ ਤੇ, ਸ਼ੰਭੂ ਵਾਲੇ ਬਾਰਡਰ ਤੇ, ਉਹਦਾ ਕੀ ਕਸੂਰ ਸੀ? ਇਹ ਸਾਰੀਆਂ ਜਿਹੜੇ ਇਸ਼ੂ ਆ ਸਾਡੇ, ਜੇ ਸਾਡੇ ਐਮਐਸਪੀ ਦਾ ਇਸ਼ੂ ਆ ਤੇ ਉਹ ਆਪਣੀ ਫਸਲ ਦਾ ਅਸੀਂ ਰੇਟ ਮੰਗਦੇ ਹਾਂ, ਅਸੀਂ ਇਹਨਾਂ ਕੋਲ ਕੋਈ ਵਾਧੂ ਪੈਸੇ ਨਹੀਂ ਮੰਗਦੇ ਵੀ ਸਾਨੂੰ ਕੋਈ ਵਾਧੂ ਪੈਸੇ ਦੇ ਦਿਓ ਤੇ ਸਾਨੂੰ ਫਸਲ ਦੇ ਜ਼ਿਆਦਾ ਚਾਹੀਦੇ। ਅਸੀਂ ਐਮਐਸਪੀ ਦੀ ਸਹੀ ਗਰੰਟੀ ਮੰਗਦੇ ਹਾਂ ਵੀ ਜੇ ਬਾਈ ਸੌ ਰੁਪਈਆ ਰੇਟ ਆ ਤੇ ਉਹਦੀ ਬਾਈ ਸੌ ਰੁਪਈਏ ਦੀ ਗਰੰਟੀ ਹੋਣੀ ਚਾਹੀਦੀ ਆ। ਜੇ ਗੋਭੀ ਪੰਦਰਾਂ ਰੁਪਈਏ ਰੇਟ ਆ ਤੇ ਉਹਦਾ ਪੰਦਰਾਂ ਰੁਪਈਏ ਵਿਕਣੀ ਚਾਹੀਦੀ ਆ। ਜੇ ਗੋਭੀ ਦਾ ਪੰਦਰਾਂ ਰੁਪਈਏ ਰੇਟ ਆ ਤੇ ਵਿਕਦੀ ਦੋ ਰੁਪਈਏ ਜਾਂ ਚਾਰ ਰੁਪਈਏ ਆ। ਇਹ ਸਾਡੀਆਂ ਜਿਹੜੀਆਂ ਮੰਗਾਂ ਵਾ, ਸਾਡੇ ਇਸ਼ੂ ਆ, ਇਹਨਾਂ ਦੇ ਸਬੰਧਾਂ ਵਿੱਚ ਜਿਹੜਾ ਬੀਜੇਪੀ ਸਰਕਾਰ ਨੇ, ਮੋਦੀ ਸਰਕਾਰ ਨੇ ਸਾਡੇ ਤੇ ਜਿਹੜਾ ਜ਼ੁਲਮ ਕੀਤਾ, ਉਹ ਜ਼ੁਲਮ ਦਾ ਅੱਜ ਵਿਰੋਧ ਆ। ਚਲੋ ਪ੍ਰਸ਼ਾਸਨ ਦਾ ਜਿਹੜਾ ਉਹ ਉਹਨਾਂ ਦਾ ਤਰੀਕਾ ਆਪਣਾ ਹੁੰਦਾ ਵੀ ਅਸੀਂ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਰੱਖਣਾ, ਪਰ ਸਾਡਾ ਇਹ ਆ ਵੀ ਅਸੀਂ ਆਪਣਾ ਵਿਰੋਧ ਕਰਾਂਗੇ। ਬੀਜੇਪੀ ਦਾ ਜਿੱਥੇ ਵੀ ਪ੍ਰਧਾਨ ਮੰਤਰੀ ਜਾਊਗਾ, ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਜਾਊਗਾ, ਕੋਈ ਵੀ ਜ਼ਿਲ੍ਹੇ ਦੇ ਵਿੱਚ ਕੈਂਡੀਡੇਟ ਜਾਊ ਜਾਂ ਕੋਈ ਵੀ ਹਲਕੇ ਜਾਊਗਾ, ਉਹਦਾ ਕੈਂਡੀਡੇਟ ਦਾ ਵਿਰੋਧ ਕਰਾਂਗੇ। ਤੇ ਪ੍ਰਧਾਨ ਮੰਤਰੀ ਦਾ ਅੱਜ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਡਾ ਵਿਰੋਧ ਕੀਤਾ ਜਾਊਗਾ। ਟੋਟਲ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਆ, ਆਪਣੇ ਘਰਾਂ 'ਚ ਬੈਠੇ ਆ ਜਾਂ ਉਹ ਘਰਾਂ ਤੋਂ ਬਾਹਰ ਬੈਠੇ ਆ, ਉਹਨਾਂ ਨੂੰ ਇਹੋ ਅਪੀਲ ਆ ਕਿ ਇਹਨਾਂ ਨੂੰ ਵੋਟ ਪਾ ਕੇ ਬਿਲਕੁਲ ਇਹਨਾਂ ਨੂੰ ਵੋਟ ਨਾ ਪਾਇਓ। ਜੇ ਤੁਸੀਂ ਇਹਨਾਂ ਨੂੰ ਵੋਟ ਪਾਈ ਤੇ ਸਮਝ ਲਓ ਤੁਸੀਂ ਉਹ ਸਾਢੇ ਸੱਤ ਸੌ ਕਿਸਾਨ ਜਿਹੜੇ ਉਹਨਾਂ ਦੀ ਜਿਹੜੀ ਸ਼ਹੀਦੀ ਆ ਜਿਹੜੀ ਆ ਉਹਨਾਂ ਦੀ ਛਾਤੀ ਦੇ ਉੱਤੇ ਚੜ੍ਹ ਕੇ ਤੁਸੀਂ ਵੋਟ ਪਾਓਗੇ। ਇਹ ਜਿਹੜਾ ਕਿ ਆਪਣੇ ਕਿਸਾਨ ਵੀਰਾਂ ਦੇ ਇਹਨਾਂ ਦੇ ਧਿਆਨ ਜ਼ਰੂਰ ਰੱਖਿਓ।
ਤੁਸੀਂ ਮਾਰਚ ਕਰੋਗੇ ਤਾਂ ਰੋਕਿਆ ਗਿਆ, ਕੀ ਕੀਤਾ ਗਿਆ?
ਵੇਖੋ, ਸਾਨੂੰ ਇੱਥੇ ਰੋਕਿਆ ਗਿਆ ਵਾ ਪ੍ਰਸ਼ਾਸਨ ਨੇ। ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਲਾਅ ਐਂਡ ਆਰਡਰ ਜਿਹੜਾ ਵਾ ਮੇਨਟੇਨ ਕਰਨਾ, ਅਸੀਂ ਅੱਗੇ ਤੁਹਾਨੂੰ ਨਹੀਂ ਜਾਣ ਦੇਵਾਂਗੇ। ਚਲੋ ਸਾਡੀ ਇਹਦੇ ਵਿੱਚ ਕੋਈ ਪ੍ਰਸ਼ਾਸਨ ਨਾਲ ਲੜਾਈ ਨਹੀਂ ਹੈ, ਕੋਈ ਸਾਡਾ ਪ੍ਰਸ਼ਾਸਨ ਨਾਲ ਕੋਈ ਝਗੜਾ ਨਹੀਂਗਾ। ਅਸੀਂ ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲਣ ਡਈ ਆ ਵੀ ਸਾਨੂੰ ਮਾਰਚ ਕਰਨ ਦਿੱਤਾ ਜਾਵੇ, ਸਾਨੂੰ ਮੋਦੀ ਤੱਕ ਪਹੁੰਚਣ ਦਿੱਤਾ ਜਾਵੇ ਜਿੱਥੇ ਉਹਨਾਂ ਦੀ ਰੈਲੀ ਆ। ਬਾਕੀ ਪ੍ਰਸ਼ਾਸਨ ਵਾਲੇ ਅੱਗੇ ਸਾਡੇ ਨਾਲ ਕੀ ਕੋਆਪਰੇਟ ਕਰਦੇ ਆ ਉਹ ਬਾਅਦ ਦੀ ਗੱਲ ਆ, ਪਰ ਸਾਡਾ ਵਿਰੋਧ ਜਿਹੜਾ ਵਾ ਅੱਜ ਵੀ ਜਿਹੜਾ ਅਸੀਂ ਵਿਰੋਧ ਆਪਣਾ ਸੜਕ ਤੇ ਆ ਗਏ ਆ। ਇੱਥੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਕਾਲੇ ਝੰਡੇ ਦਿਖਾ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ।
ਕੀ ਨਾਮ ਆਪਣਾ, ਕਿਹੜੀ ਜਥੇਬੰਦੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ ਪੰਜਾਬ ਦਾ।
ਕਸ਼ਮੀਰ ਸਿੰਘ ਤੁਗਲਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਪ੍ਰਸਤ ਹਾਂ। ਅੱਜ ਅਸੀਂ ਆਏ ਹਾਂ ਮੋਦੀ ਦੇ ਵਿਰੋਧ ਵਿੱਚ।
ਕਿਉਂਕਿ ਜੇ ਪ੍ਰਧਾਨ ਮੰਤਰੀ ਨੇ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਦਾ ਘੇਰਾ ਲਾਇਆ ਤੇ ਪੈਰਾਮਿਲਟਰੀ ਫੋਰਸ ਲਾਈ ਆ, ਪੰਜਾਬ ਪੁਲਿਸ ਵੀ ਲਾਗੇ ਨਹੀਂ ਆਉਣ ਦਿੱਤੀ। ਇੰਨੀ ਫੋਰਸ ਲਾ ਕੇ ਉੱਥੋਂ ਰਾਜਸਥਾਨ ਚੋਂ ਫੋਰਸ ਲੈ ਕੇ ਆਏ ਆ। ਜੇ ਚੰਗੇ ਕੰਮ ਕੀਤੇ ਹੁੰਦੇ ਤੇ ਪ੍ਰਧਾਨ ਮੰਤਰੀ ਦਾ ਅਸੀਂ ਸਵਾਗਤ ਕਰਦੇ, ਜੇ ਇਹਨੇ ਕਿਤੇ ਚੰਗੇ ਕੰਮ ਕੀਤੇ ਹੁੰਦੇ। ਇਹਨੇ ਮਾੜੇ ਕਰਮ ਕੀਤੇ, ਮਾੜਾ ਬੀਜ ਬੀਜਿਆ, ਝੂਠ ਬੋਲ ਕੇ ਸਰਕਾਰ ਬਣਾਈ ਆ ਤੇ ਰੱਜ ਕੇ ਕਿਸਾਨਾਂ ਨੂੰ ਕੁੱਟਿਆ। ਇਹ ਕਰਕੇ ਤਾਂ ਕਰਕੇ ਅਸੀਂ ਪ੍ਰਧਾਨ ਉਹਨਾਂ ਨੇ ਸਾਡੇ ਨੇ ਦੱਸਿਆ ਕਿ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਇਆ ਇਹਨਾਂ ਨੇ। ਹੁਣ ਜਿਹੜਾ ਸਾਡੇ ਨਾਲ ਇਹਨਾਂ ਨੇ ਨੇਕੀ ਕੀਤੀ ਆ ਕਿ ਅਸੀਂ ਦਿੱਲੀ ਆਪਣੀ ਰਾਜਧਾਨੀ ਤੇ ਜਾ ਰਹੇ ਸੀ ਤੇ ਰਾਹ 'ਚ ਕਿੱਲ ਗੱਡੇ ਆ, ਚਾਰ ਸੌ ਕਿਸਾਨ ਸਾਡਾ, ਕਿਸੇ ਦੀ ਅੱਖ ਕੱਢ ਦਿੱਤੀ ਆ, ਕਿਸੇ ਦੀ ਲੱਤ ਤੋੜ ਦਿੱਤੀ ਆ, ਕਿਸੇ ਦਾ ਸਿਰ ਡੈਮੇਜ ਕਰ ਦਿੱਤਾ, ਕੁਝ ਸਾਡੇ ਗੋਲੀ ਮਾਰ ਕੇ ਸ਼ਹੀਦ ਵੀ ਕਰ ਦਿੱਤਾ ਕਿਸਾਨ। ਇਹ ਕਰਕੇ ਅਸੀਂ ਉਹਦੇ ਸਬੰਧ ਵਿੱਚ ਇਹਨੂੰ ਕਾਲੀਆਂ ਝੰਡੀਆਂ ਇਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਕਰਨਾ ਤਾਂ ਸਵਾਗਤ ਹੀ ਜੇ ਕਿਤੇ ਚੰਗਾ ਹੁੰਦਾ। ਇਹਨੇ ਆਪਣਾ ਮਾੜੇ ਕਰਮ ਬੀਜੇ ਆ ਤੇ ਉਹਦੇ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਤੁਹਾਨੂੰ ਰੋਕਿਆ ਗਿਆ ਇੱਥੇ ਹੁਣ?
ਸਾਨੂੰ ਰੋਕਿਆ ਗਿਆ ਜੀ, ਇਹ ਕਰਕੇ ਅਸੀਂ ਰੁਕ ਗਏ ਹਾਂ। ਜਿੱਥੇ ਪ੍ਰਸ਼ਾਸਨ ਨੇ ਸਾਨੂੰ ਰੋਕਿਆ, ਫਿਰ ਸਾਡੇ ਪ੍ਰਧਾਨ ਦੀ ਗੱਲਬਾਤ ਚੱਲ ਰਹੀ ਆ, ਜੇ ਜਾਣ ਦੇਣਗੇ ਤੇ ਅਸੀਂ ਜਾਵਾਂਗੇ, ਪਰ ਸਾਡਾ ਵਿਰੋਧ ਉੱਦਾਂ ਹੀ ਆ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਇੱਕ ਏਡੀ ਵੱਡੀ ਸ਼ਕਤੀ ਆ, ਤਪੋਂ ਰਾਜ ਤੇ ਰਾਜੋਂ ਨਰਕ। ਕਿਉਂਕਿ ਤਪ ਕੀਤਾ ਇਹ ਪੁਰਾਣੇ ਜ਼ਮਾਨੇ 'ਚ, ਇਹਨੂੰ ਰਾਜ ਮਿਲ ਗਿਆ, ਹੁਣ ਇਹਨੇ ਨਰਕਾਂ ਦੇ ਭਾਗੀ ਬਣਨਾ। ਇੰਨੀਆਂ ਦੁਨੀਆ ਦੀਆਂ ਬਦਦੁਆਵਾਂ ਇਹਨੂੰ ਲੱਗਣੀਆਂ, ਜਿਨ੍ਹਾਂ ਇਹਨੇ ਬੀਬੀਆਂ ਰੰਡੀਆਂ ਕਰ ਦਿੱਤੀਆਂ, ਭੈਣਾਂ ਦੇ ਸੁਹਾਗ ਖੋਹ ਲਏ ਆ, ਬੁਰਾ ਹਾਲ ਬੌਂਕੇ ਦਿਹਾੜੇ ਨੇ ਕੀਤੇ ਆ। ਇਹ ਕਰਕੇ ਇਹਦਾ ਜਿਹੜਾ ਇਲਾਜ ਮਹਾਰਾਜ ਕਰੂਗਾ।